ਜਿਹੜੀ ਆਪਾਂ ਪ੍ਰੈਸ ਕਾਨਫਰੰਸ ਜਿਹੜੀ ਦੇਖੀ ਹੈ ਪਰਸੋਂ ਆਪਣੀ ਸ਼ੌਨ ਡਫੀ ਦੀ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਗਵਰਨਮੈਂਟ ਹੈਗੀ ਆ, ਫੈਡਰਲ ਗਵਰਨਮੈਂਟ ਜਿਹੜੀ ਆ, ਉਹ they will be looking into different states ਕਿ ਉਹਨਾਂ ਦੇ ਉੱਤੇ ਕਿੱਦਾਂ ਲਾਇਸੈਂਸ ਇਸ਼ੂ ਹੁੰਦੇ ਆ, ਉੱਥੇ ਕਿਹੜੇ ਕਿਹੜੇ ਤਰੀਕੇ ਨਾਲ ਲਾਇਸੈਂਸ ਇਸ਼ੂ ਹੁੰਦੇ ਆ। ਇਹਦੇ ਨਾਲ ਨਾਲ ਹੀ ਉਹਨਾਂ ਨੇ ਇੰਗਲਿਸ਼ ਦੀ ਜਿਹੜੀ ਇਸ਼ੂ ਹੈਗਾ ਉਹਦੇ ਤੇ ਵੀ Order ਵੀ Sign ਕਰ ਦਿੱਤਾ ਆ ਤੇ ਇਹਦੇ ਨਾਲ ਨਾਲ ਜਿਹੜੇ ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਨੂੰ ਕ੍ਰਾਈਟੇਰੀਆ ਵੀ ਦੇ ਦਿੱਤਾ ਆ ਕਿ ਇਹ ਕ੍ਰਾਈਟੇਰੀਆ ਕੀ ਹੈਗਾ ਆ, ਕਿੱਦਾਂ ਤੁਸੀਂ ਇਹ ਜੱਜ ਕਰਨਾ ਆ ਕਿ ਜਿਹੜਾ ਡਰਾਈਵਰ ਹੈਗਾ ਆ ਉਹ ਇੰਗਲਿਸ਼ ਬੋਲਦਾ ਕਿ ਨਹੀਂ ਬੋਲਦਾ।
Order Sign ਕਰਤਾ ਹੈ, ਮੇਨ ਜਿਹੜੀ ਗੱਲ। ਸੋ ਕੀ ਦੱਸਿਆ ਉਹਨਾਂ ਨੇ ਰਮਨ ਜੀ ਇਹ ਕ੍ਰਾਈਟੇਰੀਆ?
ਹਾਂਜੀ, ਦੋ ਸਟੈਪ ਦੱਸਿਆ ਜੀ। ਇੱਕ ਸਟੈਪ ਦੱਸਿਆ ਫਲੈਟ ਇੰਟਰਵਿਊ, ਡਰਾਈਵਰ ਦੇ ਨਾਲ ਪਹਿਲਾਂ ਗੱਲਬਾਤ ਜਿਹੜੀ ਹੈ, not an just a interview, just initial ਗੱਲਬਾਤ ਜਿਹੜੀ ਹੈਗੀ ਹੈ, ਜਿਹਦੇ ਵਿੱਚ ਕਿ ਇੰਸਪੈਕਟਰ ਜਿਹੜਾ ਆ ਉਹ ਜਾਂ ਲਾਅ ਐਨਫੋਰਸਮੈਂਟ ਤੁਹਾਨੂੰ ਕੋਈ ਵੀ ਕੁਐਸਚਨ ਪੁੱਛਦਾ ਹੈਗਾ, ਤੁਹਾਨੂੰ ਨਾਰਮਲ ਗੱਲਬਾਤ ਕਰਦਾ ਹੈਗਾ ਤੇ ਉਹਨੇ ਤੁਹਾਡੇ ਲਹਿਜ਼ੇ ਤੋਂ ਦੇਖਣਾ ਹੈਗਾ, ਤੁਹਾਡੇ ਸਾਰੇ ਉਸ ਗੱਲਬਾਤ ਤੋਂ ਦੇਖਣਾ ਹੈਗਾ ਕਿ ਤੁਸੀਂ ਕਿੰਨਾ ਕੁ ਉਹਨੂੰ ਐਕਸਪਲੇਨ ਕਰਨ ਜੋਗੇ ਹੈਗੇ ਆ।
ਠੀਕ ਹੈ।
ਸੋ ਉਹਦੇ ਵਿੱਚ ਨਾਰਮਲ ਗੱਲਬਾਤ ਹੋ ਸਕਦੀ ਆ ਵੀ ਕਿੱਥੋਂ ਆ ਰਹੇ ਹੈਗੇ ਆ, ਕਿੱਧਰ ਨੂੰ ਜਾ ਰਹੇ ਹੈਗੇ ਆ, ਕੀ ਹੌਲ ਕਰ ਰਹੇ ਆ, ਸਿੰਪਲ ਗੱਲਬਾਤ ਦੇ ਉੱਤੇ ਡਿਟਰਮੀਨੇਸ਼ਨ ਹੋ ਜਾਂਦੀ ਆ ਕਿ ਬੰਦਾ ਜਿਹੜਾ ਹੈ ਮੈਨੂੰ ਸੈਟੀਸਫੈਕਟਰੀ ਆਨਸਰ ਦੇ ਪਾ ਰਿਹਾ ਕਿ ਨਹੀਂ ਦੇ ਪਾ ਰਿਹਾ।
ਠੀਕ ਹੈ ਜੀ।
ਜੇ ਪਹਿਲਾ ਸਟੈਪ ਉਹ ਕਲੀਅਰ ਕਰ ਜਾਂਦਾ ਡਰਾਈਵਰ ਤੇ ਫਿਰ ਉਹਨੂੰ ਨੈਕਸਟ ਸਟੈਪ ਜਿਹੜਾ ਆ ਉਹ ਡਿਫਰੈਂਟ Sign ਜਿਹੜੇ ਆ, ਟ੍ਰੈਫਿਕ ਸਾਈਨਸ ਆ, ਉਹ ਪੁੱਛੇ ਜਾਣਗੇ ਕਿ ਇਹਨਾਂ ਦਾ ਕੀ ਮਤਲਬ ਹੈਗਾ। ਤੇ ਜਿਹੜੇ Sign ਜਿਹੜੇ ਆ, ਕਈ ਵਾਰੀ ਆਪਾਂ ਜਿਹੜੇ ਕੰਸਟਰਕਸ਼ਨ Sign ਲੱਗੇ ਹੁੰਦੇ ਜਿੱਥੇ different different sign, changing sign ਹੁੰਦੇ ਆ, ਸੋ ਉਹ ਚੇਂਜਿੰਗ Sign ਜਿਹੜੇ ਆ ਉਹ ਪੜ੍ਹਾ ਕੇ ਤੇ ਉਹਨਾਂ ਦਾ ਮਤਲਬ ਪੁੱਛਿਆ ਜਾਊਗਾ। ਸੋ ਉਹ ਜਿਹੜਾ ਸੈਕੰਡ ਸਟੈਪ ਹੋਊਗਾ। ਜੇ ਫਸਟ ਸਟੈਪ ਦੇ ਵਿੱਚ ਡਰਾਈਵਰ ਜਿਹੜਾ ਆ ਉਹ ਨਹੀਂ ਨਿਕਲ ਪਾਉਂਦਾ, then they will not go to the second step, then second step ਤੇ ਜਾਣ ਦੀ ਲੋੜ ਨਹੀਂ ਹੈਗੀ, then ਉਹ ਸਾਈਟੇਸ਼ਨ ਤੇ ਆਊਟ ਆਫ ਸਰਵਿਸ ਉੱਥੇ ਹੀ ਕਰ ਦਿੱਤਾ ਜਾਏ।
ਅੱਛਾ, ਸਿੱਧਾ ਆਊਟ ਆਫ ਸਰਵਿਸ ਹੀ ਆ?
ਹਾਂਜੀ, ਸਿੱਧਾ out of violation plus out of service.
Violation। ਆਪਾਂ ਲਾਸਟ ਟਾਈਮ ਵੀ ਇੱਕ ਖਬਰ ਕੀਤੀ ਸੀ, ਇੱਕ ਬੀਬੀ ਜਿਹਦਾ ਘਰ ਵਾਲੇ ਦੀ ਮੌਤ ਹੋਈ ਸੀ ਐਕਸੀਡੈਂਟ ਦੇ ਵਿੱਚ, ਉਹਨੇ ਵੀ ਦੋਸ਼ ਇੰਗਲਿਸ਼ ਤੇ ਹੀ ਮੜਤਾ ਸੀਗਾ ਵੀ ਉਹ ਡਰਾਈਵਰ ਨੂੰ ਇੰਗਲਿਸ਼ ਜਿਹੜੀ ਉਹ ਨਾ ਆਉਣ ਕਰਕੇ ਸਾਰੀ ਚੀਜ਼ ਜਿਹੜੀ ਉਹ ਦੇਖੀ ਆ। ਫਨੀ ਗੱਲ ਆ, ਆਪਾਂ ਰੀਸੈਂਟਲੀ ਰੀਨੋ ਗੁਰੂ ਘਰ ਨਗਰ ਕੀਰਤਨ ਦੇ ਉੱਤੇ ਗਏ ਸੀ, ਉੱਥੇ ਆਪਾਂ ਨੂੰ ਕੁਝ ਟਰੱਕਰ ਜਿਹੜੇ ਮਿਲੇ, ਇਹੀ ਗੱਲ ਉਹਨਾਂ ਨੇ ਜਿਹੜੀ ਉਹ ਦੱਸੀ, ਕਹਿੰਦੇ ਵੀ ਐਨਫੋਰਸਮੈਂਟ ਤਾਂ ਜਿਹੜੀ ਉਹ ਆਪਾਂ ਦੇਖ ਰਹੇ ਆ, ਕਹਿੰਦੇ ਵੀ ਉਹਨਾਂ ਦੇ ਫਰੈਂਡਸ ਉਹਨਾਂ ਨੂੰ ਜਦੋਂ ਵੀ ਕਿਤੇ ਪੁੱਛਦੇ ਆ ਤਾਂ ਹੁਣ ਇੰਗਲਿਸ਼ 'ਚ ਗੱਲ ਕਰਦੇ ਆ। ਫਨੀ ਗੱਲ ਇਹ ਸੀਗੀ, ਕਹਿੰਦੇ ਵੀ ਇੱਕ ਲਾ ਐਨਫੋਰਸਮੈਂਟ ਨੇ ਇੱਕ ਉਹਦੇ ਡਰਾਈਵਰ ਨੂੰ ਜਿਹੜਾ ਖਿਲਾਰ ਕੇ ਪੁੱਛਿਆ, ਇੰਗਲਿਸ਼ ਆਉਂਦੀ? ਕਹਿੰਦੇ Donald Trump ਦੇ ਸਪੈਲਿੰਗ ਸੁਣਾ, ਤੇ ਉਹਨੂੰ Donald Trump ਦੇ ਸਪੈਲਿੰਗ ਆਉਂਦੇ ਸੀ ਤੇ ਕਹਿੰਦੇ ਉਹਨੂੰ ਉਹਨੇ ਜਾਣ ਦਿੱਤਾ। ਪਰ ਇਹ ਆ ਵੀ ਕ੍ਰਾਈਟੇਰੀਆ ਹੁਣ ਜਿੱਦਾਂ ਤੁਸੀਂ ਕਿਹਾ ਵੀ ਇਹਨਾਂ ਨੇ ਇਹ ਚੀਜ਼ ਕੀਤੀ ਤਾਂ ਜਿਹੜੀ ਉਹ ਹੈਗੀ ਆ, ਪਰ ਸੋ ਉਹ ਵੀ ਤੱਤੇ ਹੀ ਫਿਰਦੇ ਆ। ਤਾਂ ਕਹਿਣ ਤੋਂ ਭਾਵ ਇਹ ਆ ਵੀ ਜੇ ਇਹਨਾਂ ਨੇ ਅਜੇ Order Sign 2 ਦਿਨ ਪਹਿਲਾਂ ਕੀਤਾ ਆ, ਨਗਰ ਕੀਰਤਨ ਜਿਹੜਾ 4-5 ਦਿਨ ਪਹਿਲੋਂ ਦੀ ਆਪਾਂ ਜਿਹੜੀ ਇਹ ਗੱਲ ਦੱਸ ਰਹੇ ਆ ਤੇ ਘਟਨਾ ਉਸ ਤੋਂ ਵੀ ਪਹਿਲੋਂ ਦੀ ਹੋਈ ਹੋਣੀ ਆ। ਸੋ ਐਨਫੋਰਸਮੈਂਟਸ ਜਿੱਦਾਂ ਟੈਨੇਸੀ ਵਾਲਿਆਂ ਨੇ ਕੀਤਾ, ਵਾਇਓਮਿੰਗ ਦੇ ਵਿੱਚ ਰੌਲਾ ਪਿਆ, ਹੋਰ ਓਕਲਾਹੋਮਾ ਦੇ ਵਿੱਚ, ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਜਿਹੜਾ ਰੌਲਾ ਆ ਉਹ ਚੱਲ ਰਿਹਾ ਆ ਵੀ ਇੰਗਲਿਸ਼ ਦੀ ਜਿਹੜੀ ਪ੍ਰੋਫੀਸ਼ੀਐਂਸੀ ਆ ਉਸ ਜਿਹੜੀ ਸਹੀ ਹੋਣੀ ਚਾਹੀਦੀ ਆ, ਉਹ ਹੋਣੀ ਚਾਹੀਦੀ ਆ, ਤਾਂ ਹੀ ਜਿਹੜਾ ਡਰਾਈਵਰਸ ਨੂੰ CDL ਜਿਹੜੇ ਉਹ ਦਿੱਤੇ ਜਾਣ। ਸੋ ਇਹਦਾ ਮਤਲਬ ਆ ਵੀ ਉਹਦੀ ਐਨਫੋਰਸਮੈਂਟ ਉਹਨਾਂ ਨੇ ਚਾਹੇ ਛੋਟੇ ਪੱਧਰ ਤੇ ਚਾਹੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਸ਼ੁਰੂ ਜਿਹੜੀ ਆਲਰੇਡੀ ਕਰ ਦਿੱਤੀ।
ਰਾਜਕਿਰਨ, ਗੱਲ ਉਹ ਨਹੀਂ ਗੀ। ਦੇਖੋ, ਸਾਰੀਆਂ ਸਟੇਟਸ ਦੇ ਵਿੱਚ ਇਹ ਇਸ਼ੂ ਸੀਗਾ ਲਾ ਐਨਫੋਰਸਮੈਂਟ ਦਾ ਕਿ ਜਿਹੜੇ ਡਰਾਈਵਰ ਹੈਗੇ ਆ ਉਹ ਪ੍ਰੋਪਰ ਇੰਗਲਿਸ਼ ਨਹੀਂ ਬੋਲ ਪਾ ਰਹੇ ਔਰ ਨਹੀਂ ਸਮਝਾ ਪਾ ਰਹੇ, ਠੀਕ ਹੈ ਨਾ? ਉਹਨਾਂ ਦੇ ਹੱਥ 'ਚ ਕੁਝ ਨਹੀਂ ਸੀਗਾ, ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਕਹਿੰਦੇ ਨਾ ਵੀ ਜਿਹੜੇ ਬਾਈਟਿੰਗ ਟੀਥ ਸੀਗੇ ਉਹਨਾਂ ਦੇ ਹੈ ਨਹੀਂ ਸੀਗੇ, ਠੀਕ ਹੈ ਨਾ? So now they got it, ਠੀਕ ਹੈ? ਸੈਕੰਡ ਥਿੰਗ
ਬੋੜਾ ਬਘਿਆੜ।
ਹਾਂ, ਸੋ ਸੈਕੰਡ ਥਿੰਗ ਇਹ ਆ ਕਿ ਕੱਲ ਗੱਲ ਸਿਰਫ ਲਾ ਐਨਫੋਰਸਮੈਂਟ ਦੀ ਰੋਡ ਦੀ ਨਹੀਂ ਗੀ, ਗੱਲ ਹੈਗੀ ਆ ਜਦੋਂ ਤੁਸੀਂ ਲੋਡਿੰਗ ਡੌਕ ਤੇ ਜਾਂਦੇ ਆ, ਤੁਸੀਂ ਉੱਥੇ ਜਿਹੜੇ ਲੋਡਰ ਆ ਸਾਡੇ ਜਾਂ ਜਿਹੜੇ ਉੱਥੇ ਵੇਅਰ ਹਾਊਸ 'ਚ ਕੰਮ ਕਰਨ ਵਾਲੇ ਆ, ਆਪਾਂ ਕਈ ਵਾਰੀ ਕਹਿੰਦੇ ਨਾ ਫਰਸਟ੍ਰੇਟਡ ਬੜੇ ਹੋ ਜਾਂਦੇ ਆ ਲੋਕੀ ਜਾ ਕੇ ਜਾਂ ਬਹੁਤ ਹੁੰਦਾ ਉੱਥੇ। ਉਹਨਾਂ ਲੋਕਾਂ ਦੀ ਵੀ ਪ੍ਰੋਬਲਮ ਦੇਖੋ ਨਾ ਕਿ ਉੱਥੇ ਉਹਨਾਂ ਲੋਕਾਂ ਦੇ ਨਾਲ ਜਦੋਂ ਗੱਲਬਾਤ ਦੇ ਵਿੱਚ ਆਪਾਂ ਸਮਝਾ ਨਹੀਂ ਪਾਉਂਦੇ ਆਪਾਂ। ਇਹ ਇੱਕ ਇਸ਼ੂ ਇੱਕ ਸਿਰਫ ਲਾ ਐਨਫੋਰਸਮੈਂਟ ਦਾ ਇਸ਼ੂ ਨਹੀਂ ਜਾਂ ਰੋਡ ਸੇਫਟੀ ਦਾ ਨਹੀਂ, ਇਹਦੇ ਵਿੱਚ ਕਿੰਨੇ, ਮੈਂ ਗਾਰੰਟੀ ਕਰਦਾ ਆਪਣੇ ਬਹੁਤ ਕੈਰੀਅਰ ਸੁਣਦੇ ਹੋਣਗੇ, ਕਿੰਨੇ ਕੈਰੀਅਰਸ ਨੇ ਇਹ ਇਸ਼ੂ ਕੀਤਾ ਹੈਗਾ ਕਿ ਪੀਸ ਕਾਊਂਟ ਨਹੀਂ ਠੀਕ ਹੈਗਾ ਜਾਂ ਡਰਾਈਵਰ ਨੂੰ ਪਤਾ ਨਹੀਂ ਲੱਗਾ, ਉਹਨੇ ਲੋਡ ਲੌਕ ਨਹੀਂ ਲਾਏ, ਉਹਨੇ ਸੀਲ ਨਹੀਂ ਲਾਈ, ਉਹਨੇ ਆਹ ਨਹੀਂ, ਕਿਉਂਕਿ ਵਾਟ ਦਾ ਜਿਹੜਾ ਡੌਕ ਵਾਲੇ ਆ ਉਹਨਾਂ ਨੇ ਜੋ ਐਕਸਪਲੇਨ ਕੀਤਾ ਉਹ ਨਹੀਂ ਸਮਝ ਪਾਇਆ, ਉਹ ਨਹੀਂ ਸਮਝ ਪਾਇਆ, ਉਹਨੇ ਆਪਣੀ ਸਮਝ ਦੇ ਮੁਤਾਬਕ ਜਿਹੜੀ ਗੱਡੀ ਤੋਰ ਲਈ, ਠੀਕ ਹੈ ਨਾ? ਅੱਗੇ ਰਾਜਕਿਰਨ ਇਹ ਹੁੰਦਾ ਸੀਗਾ, ਅਸੀਂ ਲੋਕ ਜਦੋਂ ਕੰਮ ਕਰਦੇ ਸੀਗੇ, ਅਸੀਂ ਲੋਕ ਜਾਂਦੇ ਸੀ ਪਿੱਛੇ ਡੌਕ ਤੇ ਜਾਂਦੇ ਸੀ, ਪੀਸ ਕਾਊਂਟ ਕਰਦੇ ਸੀ, ਡੌਕ ਵਰਕਰ ਨਾਲ ਗੱਲ ਕਰਦੇ ਸੀ, ਕਮਿਊਨੀਕੇਟ ਕਰਦੇ ਸੀ, ਗੱਲਬਾਤ ਹੁੰਦੀ ਸੀ। ਅੱਜ ਕੱਲ ਪਹਿਲਾਂ ਤਾਂ ਡਰਾਈਵਰ ਉੱਤਰ ਕੇ ਜਾਂਦਾ ਹੀ ਨਹੀਂ ਪਿੱਛੇ, ਪਹਿਲਾਂ ਕੋਵਿਡ ਕਰਕੇ ਜਾਣ ਨਹੀਂ ਦਿੰਦੇ ਸੀਗੇ, ਹੁਣ ਉਦਾਂ ਹੀ ਨਹੀਂ ਡਰਾਈਵਰ ਉੱਤਰ ਕੇ ਜਾਂਦਾ ਪਿੱਛੇ, ਉਹ ਕਾਊਂਟ ਨਹੀਂ ਕਰਦਾ, ਕੁਝ ਨਹੀਂ ਕਰਦਾ, ਠੀਕ ਆ? Sign ਤੁਸੀਂ ਯਾਰ ਜਦੋਂ ਤੁਸੀਂ ਆਪਣਾ ਉਹਦੇ ਬਿੱਲ ਆਫ ਲੇਡਿੰਗ ਤੇ Sign ਕਰਦੇ ਆ, ਜੇ ਤੁਹਾਨੂੰ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ, ਤੁਸੀਂ ਕਿੱਦਾਂ ਪੜ੍ਹੋਗੇ ਵੀ ਕਿੰਨੇ ਪੀਸ ਆ, ਕਿੰਨਾ ਕੁਛ ਆ, ਕੀ ਚੀਜ਼ਾਂ ਆ, ਠੀਕ ਹੈ ਨਾ? ਸੋ ਇਹ ਸਾਰੀਆਂ ਚੀਜ਼ਾਂ ਫਿਰ ਜਦੋਂ ਜਾ ਕੇ ਅਨਲੋਡਿੰਗ ਕਰਨੀ ਆ, ਉੱਥੇ ਪ੍ਰੋਬਲਮ ਆਉਂਦੀ ਸੀਗੀ, ਉੱਥੇ ਫਰਸਟ੍ਰੇਸ਼ਨ ਹੁੰਦੀ ਸੀਗੀ, ਉੱਥੇ ਪਤਾ ਨਹੀਂ ਸੀ ਲੱਗਦਾ ਲੋਡ ਰਿਜੈਕਟ ਹੋਇਆ, ਕਾਹਦੇ ਕਰਕੇ ਹੋਇਆ, ਕੀ ਪ੍ਰੋਬਲਮ। ਮਤਲਬ ਕਿ ਜਿਹੜੀ ਲੈਂਗੁਏਜ ਪ੍ਰੋਬਲਮ ਹੈ ਨਾ, ਉਹ ਸਿਰਫ ਰੋਡ ਦੇ ਉੱਤੇ ਲਾਅ ਐਨਫੋਰਸਮੈਂਟ ਦੀ ਇਕੱਲੀ ਪ੍ਰੋਬਲਮ ਨਹੀਂ ਹੈਗੀ, ਉਹ ਬਹੁਤ ਡੀਪ ਪ੍ਰੋਬਲਮ ਹੈਗੀ ਆ। ਉਹ ਹਰ ਡੌਕ ਤੇ, ਹਰ ਟਰੱਕ ਸਟਾਪ ਤੇ, ਹਰ ਥਾਂ ਤੇ ਉਹ ਪ੍ਰੋਬਲਮ ਹੈਗੀ ਆ। ਉਹ ਇਕੱਲੀ ਇੱਕ ਲਾ ਐਨਫੋਰਸਮੈਂਟ ਦੀ ਇਸ਼ੂ ਨਹੀਂ, ਉਹ ਬਹੁਤ ਵੱਡਾ ਇਸ਼ੂ ਹੈ।
ਜੀ।
ਜੀ।
ਉਹ ਹਰਜੋਤ ਸਿੰਘ ਜੀ, ਰਮਨ ਜੀ, ਜੇ ਦੇਖਿਆ ਜਾਵੇ ਤਾਂ ਚਲੋ ਇਹ ਤਾਂ 100% ਸਾਰੇ ਜਾਣੇ ਇੰਗਲਿਸ਼ ਸਿੱਖ ਜਾਣਗੇ ਜਾਂ ਆਊਗੀ, ਇਹ ਤਾਂ ਚਲੋ ਇੰਪੋਸੀਬਲ ਜੀ ਜਿਹੜੀ ਇਹ ਗੱਲ ਆਪਾਂ ਨੂੰ ਪਤਾ, ਕਿਉਂਕਿ ਲੈਂਡ ਆਫ ਇਮੀਗ੍ਰੈਂਟਸ ਆ, ਹਰ ਤਰ੍ਹਾਂ ਦੇ ਜਿਹੜੇ ਲੋਕ ਆ, ਕੋਈ ਵੱਧ ਪੜ੍ਹਿਆ, ਕੋਈ ਘੱਟ ਪੜ੍ਹਿਆ, ਹਰ ਇੱਕ ਦੀ ਆਪੋ ਆਪਣੀਆਂ ਲਿਮਿਟੇਸ਼ਨਸ ਵੀ ਆ, ਸਾਰਾ ਕੁਝ ਜਿਹੜਾ ਉਹ ਨਾਲ ਆ। ਪਰ ਹਾਂ, ਐਟਲੀਸਟ ਓਨੀ ਕੁ ਹੋਵੇ ਵੀ ਤੁਸੀਂ ਕਮਿਊਨੀਕੇਟ ਜਿਹੜੀ ਇੱਕ ਦੂਜੇ ਦੇ ਨਾਲ ਕਰ ਸਕਦੇ ਆ। ਅੱਛਾ ਰਮਨ ਜੀ, ਇੱਥੇ ਹੁਣ ਇੱਕ ਸਵਾਲ ਵੀ ਆ ਵੀ ਜਿੱਦਾਂ I think ਜਦੋਂ ਟਰੱਕ ਨੂੰ ਚੈੱਕ ਕੀਤਾ ਜਾਂਦਾ, ਕਿਤੇ ਸਟਿੱਕਰ ਲਾ ਦਿੰਦੇ ਹੁੰਦੇ ਵੀ ਅਗਲੇ ਕੁਝ ਦਿਨਾਂ ਦੇ ਲਈ ਜਾਂ ਮਹੀਨਿਆਂ ਦੇ ਲਈ ਵੀ ਆ ਠੀਕ ਆ, ਵੀ ਟਰੱਕ ਸਾਰੇ ਪੁਰਜੇ ਪਰਜੇ ਠੀਕ ਆ, ਸੈੱਟ ਆ, ਚੈੱਕ ਹੋਇਆ ਆ। ਤੇ ਇੰਗਲਿਸ਼ ਟੈਸਟ ਜੇ ਕਿਸੇ ਇੱਕ ਸਟੇਟ 'ਚ ਲਿਆ ਆ ਜਾਂ ਹੋਰ ਲਿਆ ਆ, ਉਹ ਵੀ ਸਟਿੱਕਰ ਲਾਇਆ ਕਰਨਗੇ ਜਾਂ ਕੁਝ ਹੈ ਆ, ਜਾਂ ਹਰ ਵਾਰੀ ਉਹਨਾਂ ਨੂੰ ਟੈਸਟ ਲੈਣਾ ਪਿਆ ਕਰਨਾ ਹੈ?
ਉਹ ਜਿੱਥੇ ਵੀ ਸਟਾਪ ਹੋਣਾ, ਜਿੱਥੇ ਕਿਤੇ ਲਾਅ ਐਨਫੋਰਸਮੈਂਟ ਸਟਾਪ ਕਰ ਲਿਆ, ਹਰ ਥਾਂ ਉਹ ਟੈਸਟ ਹੋਣਾ।
ਠੀਕ ਹੈ ਜੀ। ਸੋ ਮਤਲਬ ਉਹ
ਸੋ ਬਿਲਕੁਲ ਸਰੋਤਿਆਂ ਨੂੰ ਦੱਸਦੇ ਜਾਈਏ, ਐਕਚੁਅਲੀ ਇਹ ਟੈਸਟ ਨਹੀਂ ਰਮਨ ਜੀ, ਉਹਨੇ ਚੈੱਕ ਹੀ ਕਰਨਾ ਵੀ ਹਾਂ ਆਉਂਦੀ ਹੈ ਕਿ ਨਹੀਂ, ਕੋਈ ਸਰਟੀਫਿਕੇਟ ਨਹੀਂ ਦੇਣਾ। ਮੈਨੂੰ ਨਹੀਂ ਲੱਗਦਾ ਉਹ ਸਰਟੀਫਿਕੇਟ ਦੇਊਗੇ। ਜਿੱਦਾਂ ਇੱਕ ਸਾਡੇ ਸਰੋਤੇ ਪੁੱਛਦੇ ਵੀ ਇੱਕ ਜਗ੍ਹਾ ਜੇ ਸਰਟੀਫਿਕੇਟ ਮਿਲ ਗਿਆ ਤਾਂ ਫਿਰ ਦੂਜੀ ਜਗ੍ਹਾ ਵੀ ਆਊਗਾ।
ਸਹੀ ਗੱਲ।
ਆਹ ਸਾਰਾ ਹੀ ਹਫਤਾ, ਪਿਛਲੇ 3 ਦਿਨ ਜਿਹੜੇ ਸ਼ਾਨ ਡਫੀ ਆ ਟਰਾਂਸਪੋਰਟੇਸ਼ਨ ਸੈਕਟਰੀ, ਉਹ ਇਹੀ ਮੇਨ News ਰਹੀ ਹੈਗੀ ਆ ਸੇਫਟੀ ਨੂੰ ਲੈ ਕੇ। ਪਿਛਲੇ ਹਫਤੇ ਜਦੋਂ ਜੀ ਹਾਂ, ਪਿਛਲੇ ਹਫਤੇ ਜਦੋਂ ਆਪਾਂ ਖਬਰ ਕੀਤੀ ਸੀ, ਕਈਆਂ ਦੇ ਸਾਨੂੰ ਕਾਲਸ ਆਈਆਂ, ਦੇਖੋ ਜੀ ਤੁਸੀਂ ਓਬਾਮੇ ਨੂੰ ਐਵੇਂ ਕਹਿ ਦਿੱਤਾ, ਓਬਾਮੇ ਨੇ ਤਾਂ ਇਹ ਰਿਮੂਵ ਨਹੀਂ ਕੀਤਾ ਸੀ।
ਪਬਲਿਕ ਸੇਫਟੀ ਦੇ ਨਾਂ ਤੇ ਸਭ ਕੁਝ ਹੋ ਰਿਹਾ, ਬਿਲਕੁਲ।
ਵੀ ਭਾਈ ਜਦੋਂ ਐਕਸੀਡੈਂਟ ਹੁੰਦੇ ਆ ਨਾ, ਉਹ ਨਾ ਡੈਮੋਕ੍ਰੇਟ ਦੇਖਦੇ ਨਾ ਰਿਪਬਲਿਕਨ ਦੇਖਦੇ ਆ। ਈਵਨ ਅੱਜ ਵੀ ਗੂਗਲ ਤੇ ਤੁਸੀਂ ਟਰੱਕਿੰਗ ਐਕਸੀਡੈਂਟ ਪਾ ਦਿਓ, ਤੁਹਾਨੂੰ ਪਤਾ ਲੱਗ ਜਾਣਾ ਕਿੰਨੇ ਐਕਸੀਡੈਂਟ ਹੁੰਦੇ ਆ। ਇਹ ਗੱਲ ਹੱਥੋਂ ਬਾਹਰ ਗਈ ਆ, ਤਾਂ ਹੀ ਇਹ ਸਾਰਾ ਕੁਝ ਵਾਪਰਿਆ ਹੈਗਾ। ਸੋ ਹੁਣ ਜੂਨ 25 ਤੋਂ ਉਹਨੇ ਉਹ ਜਿੱਦਾਂ ਇਨਫੋਰਸ ਕਰਨਾ ਨਹੀਂ ਸ਼ੁਰੂ ਕੀਤਾ, ਪਰ ਕਰ ਰਹੇ ਹੈਗੇ। ਐਗਜ਼ੈਕਟਲੀ ਜੂਨ 25 ਨੂੰ ਪੂਰੀ ਤਰ੍ਹਾਂ ਇਨਫੋਰਸ ਕਰਨਾ ਸ਼ੁਰੂ ਕਰ ਦੇਣਾ ਹੈਗਾ ਆ। ਉਹ ਤੋਂ ਬਾਅਦ ਤਾਂ ਹਰ ਇੱਕ ਨੂੰ ਉਹ ਚੈੱਕ ਕਰੂਗੇ। ਹੁਣ ਤਾਂ ਕਿਸੇ ਕਿਸੇ ਨੂੰ ਜਿਹੜਾ ਚੈੱਕ ਕਰ ਰਹੇ ਹੈਗੇ ਆ। ਸੋ America first means safety first. ਇਹ ਜੋ US ਦੇ ਟਰਾਂਸਪੋਰਟੇਸ਼ਨ ਸੈਕਟਰੀ ਸ਼ਾਨ ਡਫੀ ਆ, ਉਹਨਾਂ ਨੇ ਔਸਟਨ ਦੇ ਵਿੱਚ ਜਦੋਂ Sign ਕੀਤੇ ਆ 2 ਦਿਨ ਪਹਿਲਾਂ, ਉੱਥੇ ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਅਪ੍ਰੈਲ ਦੇ ਵਿੱਚ 2025 ਚ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਸੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ। ਹਾਲਾਂਕਿ ਇਹ ਪਹਿਲਾਂ ਸੀਗਾ, ਪਰ 2016 ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਸੀ ਵੀ ਉਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਜੋ ਬਰਾਕ ਓਬਾਮਾ ਸੀ, ਉਹਨਾਂ ਨੇ ਕਿਹਾ ਸੀ ਵੀ ਲੀਨੀਐਂਟ ਰੱਖੋ। ਉਹ ਤਾਂ ਕਰਕੇ, ਹਾਲਾਂਕਿ ਉਹਦੀ ਵੀ ਟਿਕਟਾਂ ਲੋਕਾਂ ਨੂੰ ਬਹੁਤ ਜ਼ਿਆਦਾ ਮਿਲਦੀਆਂ ਸੀਗੀਆਂ। ਸੋ 80,000 ਪਾਉਂਡ ਦਾ ਜਿਹੜਾ ਵਹੀਕਲ ਆ, ਜਦੋਂ ਰੋਡ ਦੇ ਉੱਤੇ ਹੁੰਦਾ ਆ, ਤੇ ਜੇ ਬੰਦੇ ਨੂੰ ਪਤਾ ਨਹੀਂ ਲੱਗਣਾ ਵੀ ਕਿੱਥੇ ਕੀ ਚੀਜ਼ ਹੈਗੀ, ਕਿੱਥੇ ਕੀ ਰੋਕਣਾ ਆ, ਕਿਹੜੇ Sign ਹੈਗੇ ਆ, ਅੱਗੇ ਕੰਸਟਰਕਸ਼ਨ ਹੋ ਰਹੀ ਆ, ਕੋਈ Sign ਲੱਗਾ ਜਾਂ ਨਹੀਂ। ਸੋ ਤੁਹਾਨੂੰ ਵਾਰਨਿੰਗ Sign ਆ ਰਹੇ ਆ, ਵੈਦਰ ਰੋਂਗ ਆ, ਮੂਹਰੇ ਕਲਾਊਡਸ ਹੈਗੇ, ਬਹੁਤ ਕੁਛ। ਸੋ ਇਹ ਇੱਕ ਜ਼ਰੂਰੀ ਵੀ ਸੀਗਾ।
ਤੇ ਹੁਣ ਇਹ ਲਾਗੂ ਹੋਣ ਜਾ ਰਿਹਾ, ਚਾਹੇ ਇਹਨੂੰ ਕੋਈ ਮੰਨੇ ਚਾਹੇ ਨਾ ਮੰਨੇ, ਪਰ ਇਹ ਹੋ ਸਕਦਾ।
ਅੱਛਾ ਹਰਜੋਤ ਜੀ, ਰਮਨ ਜੀ, ਇੱਥੇ ਇੱਕ ਇਹ ਵੀ ਹੁਣ ਨਾਲ ਹੀ ਕੁਐਸਚਨ ਆ, ਚਲੋ ਇਕੱਲੇ ਡਰਾਈਵਰਸ, ਇਕੱਲੇ ਟਰੱਕਰਸ ਦਾ ਹੀ ਨਹੀਂ ਨਾ ਕਸੂਰ ਇਸ ਸਾਰੀ ਚੀਜ਼ ਦੇ ਵਿੱਚ।
ਜੀ ਜੀ।
ਐਕਸੀਡੈਂਟ ਤਾਂ ਛੋਟੀ ਗੱਡੀ ਵਾਲਾ ਵੀ ਕਰਦਾ, ਐਕਸੀਡੈਂਟ ਊਬਰ ਲਿਫਟ ਵਾਲਾ ਵੀ ਜਿਹੜਾ ਉਹ ਕਰ ਸਕਦਾ। ਕੀ ਇਹ ਕਾਨੂੰਨ ਉਹਨਾਂ ਵਾਸਤੇ ਵੀ ਆ ਜਾਂ ਸਿਰਫ ਤੇ ਸਿਰਫ ਟਰੱਕਰਸ ਨੂੰ ਹੀ ਇਸ ਦੇ ਵਿੱਚ ਰੱਖਿਆ ਗਿਆ ਹੈ?
ਅਜੇ ਤੱਕ ਸਿਰਫ ਟਰੱਕਰ ਵਾਸਤੇ ਹੈ ਜੀ।
ਜੀ, ਸੋ ਇਹਦਾ ਮਤਲਬ ਇਹ ਜਿਹੜੇ ਸਾਇੰਸ ਦੀ ਪ੍ਰੋਬਲਮ, ਇੰਗਲਿਸ਼ ਦੀ ਜਿਹੜੀ ਉਹ ਪ੍ਰੋਬਲਮ, ਇਹ ਤਾਂ ਦੇਖੋ ਰਮਨ ਜੀ ਆਮ ਮਰਾ ਦੀ ਜ਼ਿੰਦਗੀ ਦੇ ਵਿੱਚ, ਆਮ ਟਰੈਵਲਿੰਗ ਦੇ ਵਿੱਚ ਵੀ ਜਿਹੜੀ ਉਹ ਹੋ ਸਕਦੀ ਆ। ਸੋ ਹੋ ਸਕਦਾ ਵੀ ਇਹ ਸਟੈਪ ਇਸ ਪਾਸੇ ਵੱਲ ਨੂੰ ਵੀ ਜਿਹੜਾ ਉਹ ਵਧੇ, ਘੱਟ ਚਾਂਸ ਆ। ਇਹ ਜਾਨੂੰ ਇੱਕ ਵਾਰੀ ਮੈਂ ਫੇਰ ਜਿਹੜਾ ਦੱਸਦੇ ਜਾਂਦੇ ਆ ਵੀ ਇਹ ਇੱਕ ਮਾਗਾ ਦੇ ਵਿੱਚ ਇੱਕ ਬੜੀ ਥਿਊਰੀ ਸੀਗੀ ਵੀ ਜਿਹੜੇ ਫੋਰਨਰਸ ਆ ਉਹਨਾਂ ਨੇ ਆ ਕੇ ਟਰੱਕਿੰਗ ਦੇ ਉੱਤੇ ਕੰਟਰੋਲ ਕਰ ਲਿਆ। ਸੋ ਉਸ ਦੇ ਤੋੜ ਦੇ ਵਜੋਂ ਉਹਨਾਂ ਨੇ ਥਿਊਰੀ ਲਿਆਂਦੀ ਆ ਵੀ ਇੰਗਲਿਸ਼ ਦੀ ਪ੍ਰੋਫੀਸ਼ੀਐਂਸੀ ਆ ਉਹ ਚਾਹੀਦੀ ਆ। ਦਿੱਕਤਾਂ ਹੈਗੀਆਂ ਆ ਨੋ ਡਾਊਟ, ਪਰ ਇਹ ਆ ਵੀ ਜੇ 4 ਸਾਲ ਜਿਹੜਾ ਬੰਦਾ ਇਸ ਮਾਹੌਲ ਦੇ ਵਿੱਚ ਡਰਾਈਵ ਕਰ ਗਿਆ, ਉਹਨੇ ਇੰਗਲਿਸ਼ ਸਿੱਖ ਜਾਣੀ ਆ। ਬਾਅਦ ਦੇ ਵਿੱਚ ਜਿਹੜਾ ਮਰਜ਼ੀ ਆਵੇ ਉਹ ਪ੍ਰੋਫੀਸ਼ੀਐਂਸੀ ਵਧਾਉਂਦੇ ਆ, ਘਟਾਉਂਦੇ ਆ, ਜਿੱਦਾਂ ਮਰਜ਼ੀ ਕਰਦੇ ਆ, ਤੁਹਾਡਾ ਜਿਹੜਾ ਬੁੱਤਾ ਜਿਹੜਾ ਉਹ ਸੋਹਣਾ ਜਿਹੜਾ ਉਹ ਸਰੀ ਜਾਣਾ। ਸੋ ਆਉਂਦੇ ਜਿਹੜੇ 3-4 ਸਾਲ ਆ, ਤੁਸੀਂ ਆਰਾਮ ਦੇ ਨਾਲ ਥੋੜਾ ਫੋਕਸ ਕਰੋ ਵੀ ਕਮਿਊਨੀਕੇਸ਼ਨ ਜਿਹੜੀ ਹੈ ਉਹ ਆਪਾਂ ਐਟਲੀਸਟ ਇੱਕ ਦੂਜੇ ਦੇ ਨਾਲ, ਆਫੀਸਰਸ ਦੇ ਨਾਲ, ਸ਼ਿਪਰਸ ਦੇ ਨਾਲ, ਜਿਹੜੇ ਵੀ ਕੋਈ ਹੋਰ ਆ ਉਹਨਾਂ ਦੇ ਨਾਲ ਜਿਹੜੀ ਉਹ ਤੁਸੀਂ ਕਰ ਸਕੋ, ਤਾਂ ਜੋ ਆਪਣੀ ਗੱਲ ਰੱਖਣ ਤੇ ਉਹਨਾਂ ਦੀ ਗੱਲ ਸਮਝਣ ਦੇ ਵਿੱਚ ਤੁਹਾਨੂੰ ਆਸਾਨੀ ਹੋਵੇ। ਰਮਨ ਜੀ ਨੇ ਵੀ ਕਿੰਨੀ ਵਾਰੀ ਜਿਹੜਾ ਉਹ ਦੱਸਿਆ ਵੀ ਐਕਸੀਡੈਂਟ ਵੇਲੇ ਜਾਂ ਟਿਕਟ ਵੇਲੇ ਗੱਲ ਨਾ ਸਮਝਾਉਣ ਪਾਉਣ ਕਰਕੇ ਵੀ ਲੋਕਾਂ ਨੂੰ ਜਿਹੜਾ ਡਾਲਰਸ ਦਾ ਜਿਹੜਾ ਉਹ ਚੂਨਾ ਜਿਹੜਾ ਉਹ ਲੱਗਦਾ ਰਿਹਾ ਆ। ਸੋ ਉਹਨਾਂ ਦੀਆਂ ਚੀਜ਼ਾਂ ਤੋਂ ਵੀ ਜਿਹੜਾ ਤੁਹਾਡਾ ਆ ਇਸ ਦੇ ਨਾਲ ਬਚਾਅ ਜਿਹੜਾ ਉਹ।
ਰਾਜਕਰਨ, ਹੁਣ ਇਸ ਵੇਲੇ ਮੇਰੇ ਖਿਆਲ ਦੇ ਵਿੱਚ ਜਿਹੜੇ ਅਸੀਂ ਨਾਪਟਾ ਦੀ ਵੈਬਸਾਈਟ ਤੇ ਕੋਰਸਸ ਦਿੱਤੇ ਹੈਗੇ ਨਾ, ਮੇਰੇ ਖਿਆਲ ਇਸ ਵੇਲੇ ਬਹੁਤ ਵੱਡੇ ਤਰੀਕੇ ਨਾਲ ਕੰਮ ਆ ਸਕਦੇ ਆ। ਤੁਸੀਂ ਉੱਥੇ ਸਾਈਨਸ, ਲੈਂਗੁਏਜ ਜਿਹੜੀ ਆ ਤੁਹਾਡੀ, ਰੋਡ ਸਾਈਨਸ ਆ, ਐਕਸੀਡੈਂਟ ਤੋਂ ਬਾਅਦ ਕਿਵੇਂ ਗੱਲ ਕਰਨੀ ਹੈ, ਕੀ ਚੀਜ਼ ਦੇਖਣੀ ਆ। ਮੇਰੇ ਖਿਆਲ ਦੇ ਵਿੱਚ ਜੇ ਤੁਹਾਨੂੰ ਥੋੜ੍ਹੀ ਬਹੁਤ ਇੰਗਲਿਸ਼ ਆਉਂਦੀ ਆ ਤੇ ਇਹੋ ਜਿਹੇ ਜਿਹੜੇ ਐਗਜ਼ਾਮ ਆ, ਇਹੋ ਜਿਹੇ ਜਿਹੜੇ ਕੋਰਸਸ ਆ, ਉਹ ਕਰ ਲੈਣੇ ਚਾਹੀਦੇ ਆ, ਤਾਂ ਕਿ ਤੁਸੀਂ ਐਟਲੀਸਟ ਅਗਾਹ ਹੋ ਸਕਦੇ ਆ ਕਿ ਜਦੋਂ ਤੁਸੀਂ ਕਿਤੇ ਵੀ ਐਸੇ ਇੰਸੀਡੈਂਟ ਦੇ ਵਿੱਚ ਹੋਵੋਗੇ ਤੇ ਤੁਸੀਂ ਕੀ ਬੋਲਣਾ, ਕੀ ਕਰਨਾ ਹੈਗਾ। ਬਹੁਤ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਹੈਗੀਆਂ ਡਿਸਕਾਊਂਟ ਵੀ ਦਿੰਦੀਆਂ ਹੈਗੀਆਂ ਤੁਸੀਂ ਕੋਰਸਸ ਕੀਤੇ ਹੁੰਦੇ ਆ ਤੇ। ਸੋ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਸਿਰਫ ਕੋਰਸਸ ਇਹਦੇ ਕਰਕੇ ਕੀਤੇ ਜਾਣ, ਪਰ ਕਈ ਵਾਰੀ ਕੋਰਸਸ ਜਿਹੜੇ ਆ ਤੁਹਾਨੂੰ ਬੈਨੀਫੀਸ਼ੀਅਲ ਬਹੁਤ ਹੋ ਜਾਂਦੇ ਆ। ਔਰ ਦੂਸਰੀ ਗੱਲ ਇਹ ਆ, ਇੰਡਸਟਰੀ ਦੇ ਵਿੱਚ ਜਦੋਂ ਤੁਸੀਂ ਆਉਂਦੇ ਆ ਨਾ, ਇਸ ਇੰਡਸਟਰੀ ਦੇ ਵਿੱਚ ਸ਼ਾਇਦ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਐਂਟਰੀ ਆ ਬਹੁਤ ਹੀ ਚੀਪ ਤੇ ਬਹੁਤ ਸੌਖੀ ਹੋ ਗਈ ਸੀਗੀ। ਚੀਪ ਤੇ ਸ਼ਾਇਦ ਮੈਂ ਨਹੀਂ ਕਹੂੰਗਾ, ਪਰ ਸੌਖੀ ਹੋ ਗਈ ਸੀ ਬਹੁਤ। ਪਹਿਲਾਂ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਟਰੱਕਿੰਗ ਦੇ ਵਿੱਚ ਐਂਟਰੀ ਵੀ ਔਖੀ ਆ ਤੇ ਟਰੱਕਿੰਗ ਦੇ ਵਿੱਚੋਂ ਨਿਕਲਣਾ ਵੀ ਔਖਾ ਆ, ਕਿਉਂਕਿ ਟਰੱਕਿੰਗ 'ਚ ਪਹਿਲਾਂ ਹੁੰਦਾ ਸੀਗਾ ਕਿ ਜਦੋਂ ਬੰਦਾ ਲਾਇਸੈਂਸ ਲੈਂਦਾ ਸੀਗਾ, ਪਹਿਲਾਂ ਤੁਹਾਨੂੰ 2 ਸਾਲ ਕਿਸੇ ਦੇ ਨਾਲ, ਕਿਸੇ ਦੇ ਅੰਡਰ ਚਲਾਉਣਾ ਪੈਂਦਾ ਆ, ਫਿਰ ਤੁਹਾਨੂੰ ਕਿੰਨਾ ਕੁ ਸਿਖਾਉਂਦੇ ਆ, ਕਿੰਨਾ ਕੁ ਨਹੀਂ ਸਿਖਾਉਂਦੇ, ਉਹ ਸਾਰਾ ਕੁਝ ਕਰਨਾ ਪੈਂਦਾ ਆ, ਫਿਰ ਕਿਤੇ ਜਾ ਕੇ ਤੁਹਾਨੂੰ ਸੋਲੋ ਟਰੱਕ ਮਿਲਦਾ ਆ, ਫਿਰ ਕਿਤੇ ਉਸ ਤੋਂ ਸਾਲ 2 ਸਾਲ ਬਾਅਦ, ਮਤਲਬ 4-5 ਸਾਲ ਲੱਗ ਜਾਂਦੇ ਸੀ, ਇਸ ਤੋਂ ਪਹਿਲਾਂ ਤੁਸੀਂ ਆਪਣਾ ਟਰੱਕ ਲੈਂਦੇ ਸੀਗੇ। ਸੋ ਅੱਜ ਦੀ ਤਰੀਕ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੰਦੇ ਛੇਵਾਂ ਮਹੀਨਾ ਨਹੀਂ ਟੱਪਣ ਦਿੰਦੇ ਲਾਇਸੈਂਸ ਤੋਂ ਬਾਅਦ ਤੇ ਟਰੱਕ ਜਿਹੜਾ ਲੈ ਲੈਂਦੇ ਆ। ਸੋ ਉਹ ਜਿਹੜੀ ਐਂਟਰੀ ਈਜ਼ੀ ਹੋ ਗਈ ਨਾ, ਉਹਨੇ ਬਹੁਤ ਕੰਮ ਵਿਗਾੜ ਦਿੱਤਾ।
ਜੀ, ਸੋ ਬਿਲਕੁਲ ਰਮਨ ਜੀ, ਇਹ ਤੁਹਾਡੀ ਗੱਲ ਸਹੀ ਆ, ਜੇ ਕੋਈ ਸਰਟੀਫਿਕੇਸ਼ਨ ਹੋਵੇ, ਕੋਰਸਸ ਲਏ ਹੋਣ, ਕਿਉਂਕਿ ਧੱਕਾ ਹੋਣਾ ਹੈਗਾ ਬਹੁਤ ਜਗ੍ਹਾ। ਹੋ ਸਕਦਾ ਵੀ ਤੁਹਾਨੂੰ ਸਾਡੇ ਵਰਗੀ ਇੰਗਲਿਸ਼ ਕੰਮ ਚਲਾਊ ਆਂਦੀ ਹੋਵੇ, ਪਰ ਜਿਹੜਾ ਆਫੀਸਰ ਆ ਉਹ ਕਹਿੰਦੇ ਜੀ ਤੈਨੂੰ ਨਹੀਂ ਆਂਦੀ। ਤੁਸੀਂ ਦੇਖਿਆ ਸੀਗਾ ਜਦੋਂ ਮੋਦੀ ਸਾਹਿਬ ਆਏ ਸੀ ਤਾਂ ਇੱਕ ਰਿਪੋਰਟਰ ਨੇ ਜਦੋਂ ਕੁਐਸਚਨ ਪੁੱਛਿਆ ਸੀ, ਟਰੰਪ ਨੇ ਕਹਿੰਦਾ "I don't understand ਤੂੰ ਕੀ ਕਹਿੰਦਾ ਹੈਗਾ।"
ਇੰਗਲਿਸ਼ ਟੂ ਇੰਗਲਿਸ਼ ਟਰਾਂਸਲੇਟਰ ਸੀਗਾ ਉਹਨਾਂ
ਜੀ, ਸੋ ਇਹ ਸਿਚੁਏਸ਼ਨ ਹੋ ਸਕਦੀ। ਉਦਾਂ ਦੀ ਸਿਚੁਏਸ਼ਨ ਚ ਮੰਨ ਲਓ ਵੀ ਤੁਹਾਡਾ ਲਾਇਸੈਂਸ ਰੱਖ ਲੈਂਦੇ ਆ ਜਾਂ ਕੁਝ, ਜੇ ਤੁਸੀਂ ਬਾਅਦ ਚ ਫਾਈਟ ਵੀ ਕਰਨਾ ਤਾਂ ਤੁਸੀਂ ਘੱਟੋ ਘੱਟ ਕੋਰਟ ਵਿੱਚ ਜਾਂ ਵਕੀਲ ਦੇ ਨਾਲ ਸ਼ੋਅ ਕਰ ਸਕਦੇ ਵੀ ਭਾਈ ਅਸੀਂ ਆਹ ਕੋਰਸਸ ਲਏ ਆ ਜਾਂ ਹਨਾ। ਸੋ ਤਿਆਰੀ ਜ਼ਰੂਰ ਹੋਣੀ ਚਾਹੀਦੀ ਆ, ਨਹੀਂ ਬੈਕਅਪ ਜ਼ਰੂਰ ਪਲਾਨ ਹੋਣੀ ਚਾਹੀਦੀ ਆ, ਠੀਕ ਹੈ
ਜੀ। ਤੇ ਸਰੋਤੇ, ਜੇ ਤੁਹਾਡਾ ਕੋਈ ਕੁਐਸਚਨ ਆ, ਕੋਈ ਸਵਾਲ ਆ, ਤੁਸੀਂ ਸੋਚਦੇ ਆ ਵੀ ਇਹ ਠੀਕ ਆ, ਇਹ ਗਲਤ ਆ, ਕਿੱਦਾਂ ਹੋਣਾ ਚਾਹੀਦਾ ਸੀਗਾ, ਹੋਰ ਵੀ ਕਿਸੇ ਨੂੰ ਇਸ ਦੇ ਵਿੱਚ ਐਡ ਕਰਨੇ ਚਾਹੀਦੇ ਆ, ਸੋ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝ ਜਿਹੜੀ ਉਹ ਪਾ ਸਕਦੇ ਆ। ਸਰੋਤੇ, ਕਾਲ ਕਰਨ ਦੇ ਲਈ ਨੰਬਰ ਹੈ 408 272 5200, 4082725200 ਦੇ ਉੱਤੇ। ਇਸ ਨੰਬਰ ਦੇ ਉੱਤੇ ਜਿਹੜੀ ਉਹ ਕਾਲ ਕਰੋ। ਰਮਨ ਜੀ, ਇਕੱਲੀ ਆਪਣੀ ਕਮਿਊਨਿਟੀ ਨਹੀਂ, ਮੈਨੂੰ ਲੱਗਦਾ ਹੋਰ ਵੀ ਬਹੁਤ ਸਾਰੀਆਂ ਕਮਿਊਨਿਟੀ ਦੇ ਵਿੱਚ ਇਦਾਂ ਕਹਿੰਦੇ ਹੋਣਗੇ ਵੀ ਲੋੜ ਨਹੀਂ ਹੈ ਇੰਗਲਿਸ਼ ਦੀ, ਚੱਲੀ ਜਾਂਦਾ ਹੈ।
ਬਹੁਤ, ਹਾਂਜੀ, ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਰਾਜਕਿਰਨ।